ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਚਾਰ ਪੰਜ ਦਿਨਾਂ ਦੇ ਮੌਸਮ ਦੀ। ਮੀਂਹ ਵਾਲਾ ਸਿਸਟਮ ਪੰਜਾਬ ਨੂੰ ਕਦੋਂ ਪ੍ਰਭਾਵਿਤ ਕਰ ਸਕਦਾ, ਇਹ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਬੀਤੀ ਰਾਤ ਜਿਹੜੀ ਲੰਘੀ ਹੈ, ਇਹ ਰਾਤ ਦੀ ਆਪਾਂ ਗੱਲ ਕਰਾਂਗੇ, ਧੁੰਦ ਕਿਹੜੇ ਖੇਤਰਾਂ ਨੂੰ ਕਵਰ ਕੀਤਾ ਧੁੰਦ ਨੇ ਤੇ ਟੈਂਪਰੇਚਰ ਕਿੰਨੇ ਰਹੇ ਬੀਤੀ ਰਾਤ ਦੇ, ਯਾਨੀ ਕਿ ਅੱਜ ਸਵੇਰ ਦੇ ਜਿਹੜੇ ਜੋ ਡਾਟਾ ਆਇਆ ਰਾਤ ਦੇ ਟੈਂਪਰੇਚਰ ਦਾ, ਉਹਦੇ ਵਿੱਚ ਚਾਰ ਦਸ਼ਮਲਵ ਪੰਜ ਡਿਗਰੀ ਦੇ ਨਾਲ ਨਵਾਂ ਸ਼ਹਿਰ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ, ਤੇ ਉੱਥੇ ਹੀ ਗੁਰੂਗ੍ਰਾਮ ਜਿਹੜਾ ਹਰਿਆਣੇ ਦਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਚਾਰ ਦਸ਼ਮਲਵ ਚਾਰ ਡਿਗਰੀ ਦੇ ਨਾਲ। ਸੋ ਚਾਰ ਤੋਂ ਲੈ ਕੇ ਨੌ ਦਸ ਦੇ ਵਿਚਕਾਰ ਟੈਂਪਰੇਚਰ ਹੈ ਜਿਹੜੇ ਦਰਜ ਹੋਏ ਨੇ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ। ਸੋ ਰਾਤਾਂ ਜਿਹੜੀਆਂ ਨੇ ਠੰਡੀਆਂ ਨੇ, ਜਿਹੜੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ, ਜਿਹਦੇ ਨਾਲ ਠੰਡਕ ਜਿਹੜੀ ਆ ਬਣੀ ਹੋਈ ਹੈ। ਅੱਜ ਸਵੇਰ ਤੋਂ ਜੇਕਰ ਆਪਾਂ ਗੱਲ ਕਰੀਏ ਧੁੰਦ ਦੀ, ਤੁਹਾਨੂੰ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਦੇ ਵਿੱਚ ਵੀ ਦਿਖਾ ਦਿੰਦੇ ਹਾਂ, ਜਿੱਥੇ ਧੁੰਦ ਇਸ ਵੇਲੇ ਵੀ ਬਰਕਰਾਰ ਹੈ। ਖਾਸ ਕਰ ਲਾਹੌਰ ਤੋਂ ਸ਼ੁਰੂ ਹੋ ਕੇ, ਯਾਨੀ ਕਿ ਪਾਕਿਸਤਾਨ ਵਾਲੇ ਪਾਸਿਆਂ ਤੋਂ ਸ਼ੁਰੂ ਹੋ ਕੇ ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣੇ ਦੇ ਕੁਛ ਪੂਰਬੀ ਖੇਤਰਾਂ ਦੇ ਵਿੱਚ ਧੁੰਦ ਸੀ, ਪਰ ਇੱਥੇ ਹੁਣ ਧੁੱਪ ਨਿਕਲ ਚੁੱਕੀ ਆ। ਰੋਪੜ, ਮੋਹਾਲੀ, ਚੰਡੀਗੜ੍ਹ ਜਿੱਥੇ ਵੀ ਧੁੰਦ ਆ, ਉੱਥੇ ਵੀ ਧੁੱਪ ਜਿਹੜੀ ਆ ਖਿੜਨ ਦੇ ਆਸਾਰ ਹੋਣਗੇ ਆਉਂਦੇ ਘੰਟਿਆਂ ਦੇ ਵਿੱਚ। ਇਸ ਤੋਂ ਇਲਾਵਾ ਇਹ ਧੁੰਦ ਨੇ ਅੱਜ ਵੱਡੇ ਪੱਧਰ 'ਤੇ ਖੇਤਰਾਂ ਨੂੰ ਕਵਰ ਕੀਤਾ। ਹਰਿਆਣੇ ਦੇ ਲਗਭਗ ਜਿਹੜੇ ਯੂਪੀ ਦੇ ਨਾਲ ਲੱਗਦੇ ਜ਼ਿਲ੍ਹੇ ਆ, ਦਿੱਲੀ ਦੇ ਨਾਲ ਲੱਗਦੇ ਜ਼ਿਲ੍ਹੇ ਆ, ਸਾਰੇ ਜ਼ਿਲ੍ਹਿਆਂ ਦੇ ਵਿੱਚ ਧੁੰਦ ਹੈ। ਯੂਪੀ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਧੁੰਦ ਹੈ। ਬਿਹਾਰ, ਝਾਰਖੰਡ, ਬੰਗਾਲ ਹੁੰਦੇ ਹੋਏ ਜਿਹੜੀ ਆ ਬੰਗਲਾਦੇਸ਼ ਅੱਜ ਪੂਰਾ ਕਵਰ ਹੈ ਧੁੰਦ ਨਾਲ, ਪੂਰਾ ਮੁਲਕ ਜਿਹੜਾ ਧੁੰਦ ਦੇ ਮਾਰ ਹੇਠ ਹੈ। ਬੰਗਲਾਦੇਸ਼ ਨੂੰ ਵੀ ਪਾਰ ਕਰਦੀ ਹੋਈ ਹੈ ਮਿਆਂਮਾਰ ਵੱਲ, ਔਰ ਇੱਧਰ ਆ ਜੀ ਆਪਾਂ ਜਿਹੜੇ ਪੂਰਬੀ ਸੂਬੇ ਆ ਭਾਰਤ ਦੇ, ਅਸਮ, ਸਿੱਕਮ, ਮਿਜ਼ੋਰਮ, ਇਹਨਾਂ ਖੇਤਰਾਂ ਤੱਕ ਧੁੰਦ ਛਾਈ ਹੋਈ ਆ। ਜਿਹੜੇ ਹਿਮਾਲਿਆ ਦੇ ਨਾਲ ਲੱਗਦੇ ਖੇਤਰ ਹੈ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਧੁੰਦ ਹੈ ਤੇ ਇਸ ਤੋਂ ਪਾਰ ਕਰਦੀ ਹੋਈ ਮਿਆਂਮਾਰ ਦੇ ਵਿੱਚ ਵੀ ਧੁੰਦ ਦੀ ਚਾਦਰ ਹੈ ਜਿਹੜੀ ਛਾਈ ਹੋਈ ਹੈ। ਸੋ ਧੁੰਦ ਨੇ ਵੱਡਾ ਏਰੀਆ ਅੱਜ ਕਵਰ ਕੀਤਾ ਅਤੇ ਇਹ ਧੁੰਦਾਂ ਤੋਂ ਹਾਲੇ ਫਿਲਹਾਲ ਰਾਹਤ ਨਹੀਂ ਆ। ਆਉਂਦੇ ਜਿਹੜੇ ਦਿਨ ਹੋਣਗੇ ਧੁੰਦਾਂ ਵਾਲੇ ਹੋਣਗੇ, ਸੰਘਣੀ ਧੁੰਦ ਦੇ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਗਏ ਨੇ। ਸੋ ਇਹ ਤਾਂ ਗੱਲ ਹੋ ਗਈ ਧੁੰਦ ਦੀ। ਸੋ ਜੇਕਰ ਆਪਾਂ ਗੱਲ ਕਰੀਏ ਆਉਂਦੇ ਦਿਨਾਂ ਦੀ ਕੀ ਰਿਪੋਰਟ ਹੈ, ਅੱਜ ਸਤਾਈ ਤਰੀਕ ਹੋ ਚੱਲੀ ਹੈ ਜੀ, ਅਠਾਈ, ਉਨੱਤੀ, ਤੀਹ ਅਤੇ ਇਕੱਤੀ। ਤੀਹ ਇਕੱਤੀ ਨੂੰ ਇੱਕ ਸਿਸਟਮ ਆ ਰਿਹਾ ਜਿਹਦੀ ਅਪਡੇਟ ਅਸੀਂ ਤੁਹਾਨੂੰ ਦੇ ਚੁੱਕੇ ਹਾਂ। ਇਹ ਸਿਸਟਮ ਸਾਡੇ ਆਸਾਂ ਦੇ ਮੁਤਾਬਕ ਇਕੱਤੀ ਤਰੀਕ ਨੂੰ ਲੱਗਦਾ ਜਾਪ ਰਿਹਾ। ਇਹਦੇ ਵਿੱਚ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਅਤੇ ਉੱਤਰੀ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ, ਪੱਛਮੀ ਹਰਿਆਣਾ, ਉੱਤਰੀ ਹਰਿਆਣਾ, ਪੂਰਬੀ ਹਰਿਆਣਾ, ਪੰਜਾਬ ਦੀ ਗੱਲ ਕਰੀਏ ਪੁਆਧ, ਮਾਲਵਾ, ਦੁਆਬਾ, ਮਾਝਾ, ਸਾਰੇ ਖੇਤਰਾਂ ਦੇ ਵਿੱਚ ਕਿਤੇ ਕਿਤੇ ਕੁਝ ਖੇਤਰਾਂ ਨੂੰ ਛੱਡ ਵੀ ਸਕਦੇ ਆ ਮੀਂਹ। ਸੋ ਇਸ ਤੋਂ ਇਲਾਵਾ ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ, ਇਹਨਾਂ ਖੇਤਰਾਂ ਨੂੰ ਇਹ ਸਿਸਟਮ ਮੀਂਹ ਨਾਲ ਪ੍ਰਭਾਵਿਤ ਕਰ ਸਕਦਾ। ਸਿਸਟਮ ਬਾਰਾਂ ਘੰਟੇ ਪਹਿਲਾਂ ਵੀ ਸ਼ੁਰੂ ਹੋ ਸਕਦਾ, ਬਾਰਾਂ ਘੰਟੇ ਬਾਅਦ ਵੀ ਸ਼ੁਰੂ ਹੋ ਸਕਦਾ, ਹੋ ਸਕਦਾ ਤੀਹ ਇਕੱਤੀ ਦੀ ਰਾਤ ਨੂੰ ਲੱਗ ਜਾਏ, ਇਕੱਤੀ ਨੂੰ ਲੱਗ ਜਾਏ, ਇੱਕ ਨੂੰ ਲੱਗ ਜਾਏ, ਇਹ ਸਮਾਂ ਦੱਸੇਗਾ। ਅਤੇ ਇਹਦੇ ਵਿੱਚ ਪੰਜਾਬ ਦੇ ਪੰਤਾਲੀ ਕੁ ਪਰਸੈਂਟ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਕਿਤੇ ਤੇਜ਼ ਛਰਾਟੇ ਲੱਗ ਸਕਦੇ ਨੇ। ਵੈਸੇ ਬਹੁਤ ਵੱਡੇ ਮੀਂਹ ਦੇ ਆਸਾਰ ਨਹੀਂ ਹੈ, ਹਲਕੀ ਕਣੀਆਂ, ਹਲਕੇ ਛਰਾਟਿਆਂ ਦੇ ਆਸਾਰ ਬਹੁਤੇ ਖੇਤਰਾਂ ਦੇ ਵਿੱਚ ਹੋਣਗੇ ਅਤੇ ਬੱਦਲਵਾਈ ਬਹੁਤ ਵੱਡੇ ਹਿੱਸੇ ਜਿਹੜੀ ਹਿੱਸੇ ਨੂੰ ਕਵਰ ਕਰਦੀ ਨਜ਼ਰ ਆ ਸਕਦੀ ਹੈ।
ਪੰਜਾਬ ਦੇ ਨਾਲ ਲੱਗਦੇ ਖੇਤਰਾਂ ਨੂੰ ਵੀ ਇਹ ਸਿਸਟਮ ਪ੍ਰਭਾਵਿਤ ਕਰੇਗਾ ਅਤੇ ਮੀਂਹ ਇਹ ਨਾਲ ਲੱਗਦੇ ਵੀ ਕੁਝ ਖੇਤਰਾਂ ਦੇ ਵਿੱਚ ਡਿੱਗਣਗੇ। ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਤਗੜਾ ਦੌਰ ਲੱਗ ਸਕਦਾ ਹੈ, ਜਿਹੜਾ ਆ ਉੱਪਰਲੇ ਭਾਗਾਂ ਦੇ ਵਿੱਚ ਹਿਮਾਚਲ ਅਤੇ ਜੰਮੂ ਦੇ, ਜਿਹਦਾ ਅਸਰ ਮੈਦਾਨਾਂ ਦੇ ਵਿੱਚ ਠੰਡ ਦੇ ਰੂਪ ਵਿੱਚ ਵੇਖਣ ਨੂੰ ਮਿਲੇਗਾ ਜਦੋਂ ਇਹ ਸਿਸਟਮ ਅੱਗੇ ਕੂਚ ਕਰ ਜਾਏਗਾ। ਤਾਬੜਤੋੜ ਠੰਡ ਫਿਰ ਤੋਂ ਇੱਕ ਵਾਰ ਵਾਪਸੀ ਕਰੇਗੀ ਅਤੇ ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਜਦੋਂ ਚੱਲਣਗੀਆਂ ਤਾਂ ਉਹਦੇ ਵਿੱਚ ਜਿਹੜੀ ਆ ਠੰਡਕ ਹੋਰ ਵਧਣ ਦੇ ਆਸਾਰ ਹੋਣਗੇ। ਫਿਲਹਾਲ ਜੇਕਰ ਆਉਂਦੇ ਅਠਤਾਲੀ ਜਾਂ ਫਿਰ ਅਗਲੇ ਦੋ ਤਿੰਨ ਦਿਨਾਂ ਦੀ ਗੱਲ ਕਰੀਏ, ਉੱਪਰਲੇ ਪੱਧਰ 'ਤੇ ਬੱਦਲਵਾਈ ਗੁਜ਼ਰਦੀ ਰਹਿਣੀ ਆ, ਜਿਹਦੇ ਨਾਲ ਦਿਨਾਂ ਦੇ ਟੈਂਪਰੇਚਰ ਥੱਲੇ ਜਾਣਗੇ ਅਤੇ ਰਾਤਾਂ ਦੇ ਟੈਂਪਰੇਚਰ ਥੋੜ੍ਹੇ ਜਿਹੇ ਰਾਈਸ ਕਰਨਗੇ, ਇੱਕ ਦੋ ਡਿਗਰੀ ਵੱਧ ਸਕਦੇ ਨੇ। ਸੋ ਇਹ ਆਉਂਦੇ ਦਿਨਾਂ ਦੇ ਜੋ ਮੌਸਮ ਦੀ ਰਿਪੋਰਟ ਹੈ। ਸਿਸਟਮ ਲੱਗਣ ਜਾ ਰਿਹਾ ਜੀ ਤੀਹ, ਇਕੱਤੀ, ਇੱਕ, ਇਹਨਾਂ ਤਿੰਨਾਂ ਦਿਨਾਂ ਦੇ ਕਿਸੇ ਇੱਕ ਅੱਧੇ ਦਿਨ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਦੇ ਚਾਂਸ ਬਰਕਰਾਰ ਨੇ ਅਤੇ ਇਕੱਤੀ ਨੂੰ ਸਾਡੇ ਆਸਾਂ ਦੇ ਮੁਤਾਬਕ ਇਹ ਸਿਸਟਮ ਲੱਗ ਸਕਦਾ ਜੀ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰਦੇ ਹਾਂ ਜੋ ਤਾਜ਼ਾ ਅੰਕੜੇ ਸਾਂਝੇ ਕੀਤੇ ਗਏ ਨੇ, ਜੋ ਤਾਜ਼ਾ ਅਪਡੇਟ ਜੋ ਜਾਰੀ ਕੀਤੀ ਹੈ ਜੀ ਭਾਰਤੀ ਮੌਸਮ ਵਿਭਾਗ ਵੱਲੋਂ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਅੰਕੜੇ ਇਹ ਪੰਜਾਬ ਦੇ ਮੌਸਮ ਦੇ ਲਈ ਨੇ। ਸਤਾਈ ਦਸੰਬਰ ਦੀ ਤਰੀਕ ਪਈ ਹੋਈ ਆ ਪੰਜਾਬ ਦੇ ਲਈ ਵਾਰਨਿੰਗ ਆ। ਅਗਲੇ ਚਾਰ ਦਿਨ ਫਿਲਹਾਲ ਜਿਹੜੇ ਧੁੰਦ ਦੇ ਅਲਰਟ ਨੇ ਉਹ ਲਾਗੂ ਰਹਿਣਗੇ। ਔਰੇਂਜ ਅਲਰਟ ਜਿਹੜੇ ਆ ਧੁੰਦਾਂ ਨੂੰ ਲੈ ਕੇ ਜਾਰੀ ਕੀਤੇ ਗਏ ਨੇ। ਜਦੋਂ ਸਿਸਟਮ ਆਉਣਾ ਉਹਦੇ ਵਿੱਚ ਵੀ ਧੁੰਦਾਂ ਵਧਣਗੀਆਂ। ਜਦੋਂ ਪੁਰੇ ਦੀ ਹਵਾ ਇੱਥੇ ਵਾਪਸੀ ਕਰੇਗੀ ਅਤੇ ਉਦੋਂ ਫਿਰ ਧੁੰਦਾਂ ਦੇ ਵਿੱਚ ਵਾਧਾ ਹੋਣ ਦਾ ਜਿਹੜਾ ਅਲਰਟ ਹੁੰਦਾ, ਸੋ ਉਦੋਂ ਵੀ ਧੁੰਦਾਂ ਜਿਹੜੀਆਂ ਵਾਪਸੀ ਕਰ ਸਕਦੀਆਂ ਨੇ। ਇਸ ਤੋਂ ਇਲਾਵਾ ਜੇਕਰ ਹਵਾ ਪ੍ਰਦੂਸ਼ਣ ਦੀ ਗੱਲ ਕਰਦੇ ਹਾਂ, ਏਅਰ ਕੁਆਲਿਟੀ ਉਹ ਵੀ ਹਾਲੇ ਖਰਾਬ ਲੈਵਲ 'ਤੇ ਹੀ ਆ। ਜਦੋਂ ਤੱਕ ਸਿਸਟਮ ਇੱਥੇ ਕੋਈ ਤਗੜਾ ਨਹੀਂ ਵਰਦਾ, ਕਿਉਂਕਿ ਪਿੱਛੇ ਕਾਫੀ ਸਮਾਂ ਲੰਘ ਚੁੱਕਿਆ, ਮੀਂਹ ਇੱਥੇ ਨਹੀਂ ਦਰਜ ਹੋਇਆ, ਕੋਈ ਤਗੜੇ ਲੈਵਲ ਦਾ ਸਿਸਟਮ ਆਉਂਦਾ ਅਤੇ ਫਿਰ ਏਅਰ ਕੁਆਲਿਟੀ ਦੇ ਵਿੱਚ ਸੁਧਾਰ ਵੇਖਣ ਨੂੰ ਮਿਲ ਸਕਦਾ। ਵੈਸੇ ਹਾਲੇ ਕੋਈ ਤਗੜਾ ਸਿਸਟਮ ਫਿਲਹਾਲ ਅਗਲੇ ਦਸ ਦਿਨਾਂ ਦੇ ਵਿੱਚ ਤਾਂ ਨਜ਼ਰ ਨਹੀਂ ਆ ਰਿਹਾ। ਧੰਨਵਾਦ।